ਨਵੀਆਂ ਅਤੇ ਸਭ ਪਹਿਲਾਂ ਖਬਰਾਂ ਦੇਖਣ ਲਈ DD FOX NEWS channel ਨੂੰ ਸਬਸਕ੍ਰਾਈਬ ਕਰੋ ਅਤੇ ਬੈਲ ਦਾ ਬਟਨ ਦਬਾਓ ਤਾਂ ਜੋ ਸਭ ਤੋਂ ਪਹਿਲਾਂ ਖਬਰ ਦੇਖ ਸਕੋ।
ਕਵੀ ਸੰਤੋਖ ਸਿੰਘ ਨੂਰ ਦੀ।
ਹਾਂਜੀ, ਅੱਜ ਤੁਸੀਂ ਅੱਜ ਕਾਗਜ਼ ਪੱਤਰ ਉਤਾਰੇ ਜੀ, ਬਿਜਲੀ ਬੋਰਡ ਦੇ ਖਿਲਾਫ ਰੋਸ ਪ੍ਰਦਰਸ਼ਨ ਕਰਦੇ ਪਏ ਜੀ।
ਜੀ।
ਕੀ ਇਹ ਮਾਮਲਾ ਹੈਗਾ ਸਰ ਤੁਹਾਡਾ?
ਇਹ ਮਸਲਾ ਜੀ, ਮੈਂ ਐਸਪੀ ਕਨੈਕਸ਼ਨ ਚੱਕੀ ਦਾ ਅਪਲਾਈ ਕੀਤਾ ਸੀ ਤੇ ਮੈਂ ਐਸਸੀ ਭਾਈਚਾਰੇ ਨਾਲ ਸੰਬੰਧ ਰੱਖਦਾ ਤੇ ਸਾਹਮਣੇ ਸੜਕੋਂ ਪਾਰ ਜ਼ਿਮੀਂਦਾਰ ਪਰਿਵਾਰ ਆ ਤੇ ਪੈਲੀਆਂ ਵਿੱਚੋਂ ਦੀ 11 ਕੇਵੀ ਅੱਧੇ ਕਿੱਲੇ ਦੀ ਤਾਰ ਜਾਂਦੀ ਹੈ ਜੀ। ਤੇ ਜੇਈ ਸਾਹਿਬ ਨਾਲ ਗੱਲ ਕੀਤੀ, ਕਹਿੰਦੇ ਵੀ ਚਲੋ ਆਪਾਂ ਕੋਈ ਨਹੀਂ ਅਪਲਾਈ ਕਰ ਦਾਂਗੇ। ਚਲੋ ਉਹਨਾਂ ਅਪਲਾਈ ਕੀਤਾ ਸਾਹਮਣੇ ਘਰ ਵਾਲੇ ਤੇ ਉਹਨਾਂ ਜਦੋਂ ਜੇਈ ਸਾਹਿਬ ਨੇ ਉਹਨਾਂ ਨਾਲ ਗੱਲ ਕੀਤੀ ਤੇ ਜੇਈ ਸਾਹਿਬ ਨਾਲ ਉਹਨਾਂ ਦਾ ਇਹ ਦਬਕਾ ਸੀ ਵੀ ਮੈਂ ਸੰਘਰਸ਼ ਕਮੇਟੀ ਦਾ ਮੈਂਬਰ ਆ, ਇੱਧਰ ਦੀ ਤਾਰ ਨਹੀਂ ਮੈਂ ਪੈਣ ਦੇਣੀ, ਇੱਧਰ ਦੀ ਤਾਰ ਵੱਲ ਝਾਕੀ ਵੀ ਨਾ, ਸੰਘਰਸ਼ ਕਮੇਟੀ ਦੇ ਜ਼ੋਰ ਦੇ ਨਾਲ। ਚਲੋ ਉਹਨਾਂ ਇੱਧਰ ਦੀ ਨਾ ਕਰਕੇ ਦੂਜੇ ਬੰਨੇ ਲਾਗੇ ਹੀ ਘਰ ਆ, ਤੇਜਵੀਰ ਸਿੰਘ ਆ। ਚਲੋ ਬੰਦਾ ਰਹਿਮਦਿਲ ਸੀ, ਉਹ ਮੰਨ ਗਿਆ, ਕਹਿੰਦਾ ਚਲੋ ਇੱਧਰ ਦੀ ਆਪਣੀ ਤਾਰ ਪਾ ਲਿਓ। ਕੁਛ ਕਾਰਨਾਂ ਕਰਕੇ ਉਹ ਬੰਦੇ ਦੀ ਡੈਥ ਹੋ ਗਈ ਤੇ ਉਸ ਤੋਂ ਬਾਅਦ ਉਹਨਾਂ ਦੇ ਘਰ ਵਾਲਿਆਂ ਨੂੰ ਵੀ ਇਹਨਾਂ ਜਾ ਕੇ ਮੁਕਰਾਤਾ ਵੀ ਇੱਧਰ ਦੀ ਤਾਰ ਨਹੀਂ ਇਹਨਾਂ ਦੀ ਪੈ ਦੇਣੀ ਮਜਬੀਆਂ ਦੀ। ਦੂਜੇ ਨੰਬਰ ਤੇ ਇੱਧਰੋਂ ਦੂਜੇ ਬੰਨੇ ਸੜਕ ਤੋਂ ਤਾਰ ਆਉਂਦੀ, 100 ਕੁ ਮੀਟਰ ਦੀ ਬਣਦੀ ਸੀ। ਅਸੀਂ ਲੜਾਈ ਦੇ ਕਾਰਨ ਜੇਈ ਨੂੰ ਆਖਿਆ ਵੀ ਤਰਲਾ ਮਿੰਨਤ ਕੀਤਾ, ਅਫਸਰਾਂ ਅਗਾੜੀ ਆਪਣਾ ਨੱਕ ਗੋਡਾ ਰਗੜਿਆ ਵੀ ਤਾਰ ਇੱਧਰ ਦੀ 100 ਮੀਟਰ ਦੀ ਪੈਂਦੀ, ਇੱਧਰ ਦੀ ਪਾ ਦਿਓ। ਚਲੋ ਮਹਿਕਮੇ ਦੇ ਚੈਨ ਚੱਕਰ ਚ ਆਈ ਗੱਲ, ਕਹਿੰਦੇ ਵੀ ਚਲੋ ਅਸੀਂ ਇੱਧਰ ਦੀ ਪਾ ਦਾਂਗੇ। ਚਲੋ ਲੇਬਰ ਆਈ, ਲੇਬਰ ਜਾ ਕੇ ਪੋਲ ਗੱਡਣ ਲੱਗੀ, ਕਹਿੰਦੇ ਵੀ ਸੜਕ ਦੇ ਨਾਲ ਅਸੀਂ ਪੋਲ ਵੀ ਨਹੀਂ ਗੱਡਣ ਦੇਣਾ, ਇੱਧਰ ਦੀ ਤਾਰ ਦਾ ਨਾਂ ਨਾ ਲਿਆ ਜਾਵੇ। ਚਲੋ ਲੜਾਈ ਤੋਂ ਡਰਦਿਆਂ ਫਿਰ ਅਸੀਂ ਫਿਰ ਪਿਛਾਂਹ ਹੋ ਗਏ ਤੇ ਫਿਰ ਅਸੀਂ ਨੱਕ ਗੋਡਾ ਰਗੜਿਆ ਜਾ ਕੇ ਤੇ ਮਹਿਕਮਾ ਫਿਰ ਕਹਿੰਦਾ ਵੀ ਚਲੋ ਆਪਾਂ ਦੂਜੇ ਬੰਨੇ ਦੀ ਅਪਲਾਈ ਕਰ ਦਿੰਦੇ ਆ ਸੜਕੇ ਸੜਕ। 270 ਮੀਟਰ ਤਾਰ ਫਿਰ ਪਈ ਜੀ ਸੜਕ ਸੜਕਾਈ ਡਿਪਟੀ ਕੇ ਘਰ ਤੋਂ। ਤੇ ਇਹਨਾਂ ਦੀ ਵਜ੍ਹਾ ਕਾਰਨ ਚੱਲ ਕੇ, ਹਾਲਾਂਕਿ 11 ਕੇਵੀ ਅੱਧੇ ਕਿੱਲੇ ਤੋਂ ਜਾਂਦੀ ਹੈ, ਇਹਨਾਂ ਕਿਸੇ ਜੱਟ ਜ਼ਿਮੀਂਦਾਰ ਨੇ ਸਾਡੀ ਤਾਰ ਨਹੀਂ ਲੱਗਣ ਦਿੱਤੀ। ਕਾਰਨ ਇਹ ਵੀ ਇਹ ਸੰਘਰਸ਼ ਕਮੇਟੀ ਦੇ ਨਾਲ ਸੰਬੰਧ ਸੀ, ਮੈਂਬਰ ਸੀ ਤੇ ਉਹਦੇ ਜ਼ੋਰ ਤੇ ਕਹਿੰਦੇ ਵੀ ਅਸੀਂ ਤਾਰ ਨਹੀਂ ਲੱਗਣ ਦੇਣੀ। ਚਲੋ ਦੂਜੇ ਨੰਬਰ ਤੇ ਚਲੋ ਬਣ ਗਈ ਗੱਲ ਵੀ ਉਧਰ ਦੀ ਤਾਰ ਪੈ ਗਈ ਸਾਡੀ, ਕਨੈਕਸ਼ਨ ਚਾਲੂ ਹੋ ਗਿਆ। ਹੁਣ ਸਾਡੇ ਵੱਲ ਵੇਖ ਕੇ ਚਲੋ ਕਹਿੰਦੇ ਵੀ ਅਸੀਂ ਵੀ ਚੱਕੀ ਲਾਉਣੀ ਆ। ਚਲੋ ਲਾਉਣ ਜੀ ਸਦਕੇ ਲਾਉਣ, ਮੇਰੇ ਕਰਮ ਮੈਂ ਖਾਣੇ, ਉਹਨਾਂ ਦੇ ਕਰਮ ਉਹਨਾਂ ਖਾਣੇ, ਇੱਕ ਦੀ ਭਾਵੇਂ ਦੋ ਲਾ ਲੈਣ। ਹੁਣ ਮੁੱਦਾ ਇਹ ਬਣਿਆ ਵਾ ਵੀ ਜਿਹੜੀ ਤਾਰ ਆ, ਮੈਂ 270 ਮੀਟਰ ਤਾਰ ਆਪਣੇ ਖਰਚੇ ਤੇ ਪਾ ਕੇ ਲੈ ਕੇ ਆਇਆ, ਜੋ ਲੇਬਰ ਖਰਚਾ, ਜਿਹੜੇ ਕਨੈਕਸ਼ਨ ਦੇ ਪੈਸੇ, ਜੇ ਕੇਬਲ ਆਈ ਆ ਲਿਆਉਣ ਤੱਕ, ਪੋਲ ਗਡਾਉਣ ਤੱਕ ਸਾਰਾ ਖਰਚਾ ਮੇਰਾ ਲੱਗਾ। ਤੇ ਮੈਂ ਐਸਸੀ ਭਾਈਚਾਰੇ ਤੋਂ ਆ, ਮੈਂ ਕੋਈ ਮੇਰੇ ਤੋਂ ਵੱਡਾ ਕੋਈ ਸਾਧਨ ਨਹੀਂ, ਕੋਈ ਪੈਲੀ ਜ਼ਮੀਨ ਜਾਇਦਾਦ ਨਹੀਂ ਵੱਡੀ ਹੈਗੀ। ਮੈਂ ਬਾਹਰ 10-15 ਸਾਲ ਆਪਣੇ ਗਾਲੇ, ਆਣ ਕੇ ਆਪਣਾ ਰੁਜ਼ਗਾਰ ਕੋਈ ਨਾ ਕੁਝ ਚਲਾਇਆ ਵੀ ਆਣ ਕੇ ਬੱਚਿਆਂ ਦੇ ਵਿੱਚ ਰਹਿ ਕੇ ਆਪਣਾ ਕਰੀਏ ਰੋਟੀ ਪਾਣੀ ਦਾ ਹੀਲਾ ਵਸੀਲਾ। ਚਲੋ ਉਹ ਹੁਣ ਤਾਰ ਪੈ ਗਈ ਤੇ ਹੁਣ ਇਹ ਪਰਿਵਾਰ ਧੱਕੇ ਦੇ ਨਾਲ, ਸੰਘਰਸ਼ ਕਮੇਟੀ ਦੇ ਜ਼ੋਰ ਦੇ ਨਾਲ ਕਹਿੰਦੇ ਵੀ ਤਾਰ ਅਸੀਂ ਇੱਧਰ ਦੀ ਹੀ ਪਾਉਣੀ ਆ।
ਇਹ 1.5 ਲੱਖ ਰੁਪਇਆ ਲੱਗਾ ਜੀ ਸਾਡਾ, ਤੇ ਕੁਝ ਜਿਹੜਾ ਲੇਬਰ ਖਰਚਾ ਲੱਗਾ ਉਹ ਵੱਖਰਾ ਪਲੱਸ ਆ। ਉਹਦੇ ਮੇਰੇ ਤੋਂ ਬਕਾਇਦਾ ਰਸੀਦਾਂ ਵਾ, ਸਾਰਾ ਕੁਝ ਹੈਗਾ ਵਾ। ਤੇ
ਤੁਹਾਡਾ ਲਾਗੋਂ ਲਾਗੋਂ ਤਾਰ ਲਈ ਜਾਂਦੀ, ਤੁਹਾਡੇ ਕਿੰਨੇ ਪੈਸੇ ਲੱਗਦੇ?
ਲਾਗੋਂ ਸਾਰਾ ਮਾ 50,000 ਦਾ ਖਰਚਾ ਸੀ ਤੇ 5 ਲੱਖ, 5.5 ਲੱਖ ਦਾ ਐਸਟੀਮੇਟ ਬਣਿਆ। ਚਲੋ ਕੁਝ ਅਸੀਂ ਵੀ ਕੀਤਾ, ਕੁਝ ਮਹਿਕਮੇ ਨੇ ਹੈਲਪ ਕੀਤੀ। ਹੁਣ ਇਹਦੇ ਆ ਵੀ ਇਹ ਕਹਿੰਦੇ ਆ ਵੀ ਹਾਂ ਤਾਰ ਜਿਹੜੀ ਅੱਧੇ ਕਿੱਲੋ ਤੋਂ ਨਹੀਂ ਆਪਣੀ ਪਾਉਣੀ। ਇਹਨਾਂ ਦਾ ਮੇਨ ਮੁੱਦਾ ਆਈਟਮ ਤੇ ਇਹ ਆ ਵੀ ਜੇ ਤੁਸੀਂ ਦੁਕਾਨ ਦੇ ਮਗਰ ਟਰਾਂਸਫਾਰਮਰ ਰੱਖਦੇ ਜੋ, ਫਿਰ ਮਗਰੋਂ ਤਾਰ ਪਾ ਲਓ। ਜੇ ਤੁਸੀਂ ਮਹਿਕਮਾ ਕਹਿੰਦਾ ਵੀ ਮੈਂ ਗਾੜੀ ਰੱਖਣਾ, ਮੈਂ ਮਗਰ ਨਹੀਂ ਰੱਖਣਾ, ਚੋਰੀ ਦਾ ਡਰ ਆ ਮਹਿਕਮੇ ਨੂੰ ਬਿਜਲੀ ਦਾ। ਇਹ ਹੁਣ ਕਹਿੰਦੇ ਆ ਵੀ ਜੇ ਗਾੜੀ ਰੱਖਣਾ ਫਿਰ ਇਹਨਾਂ ਦੀ ਤਾਰ ਤੋਂ ਤਾਰ ਸੜਕ ਕ੍ਰਾਸ ਕੀਤੀ ਜਾਵੇ, ਬਲਕਿ ਇਹਨਾਂ ਦੇ ਮਗਰੋਂ ਹੀ ਤਾਰ ਅੱਧੇ ਕਿੱਲੇ ਤੋਂ ਪੈਂਦੀ ਆ। ਕਸੂਰਵਾਰ ਇਹ ਪਰਿਵਾਰ ਆ। ਇਹ ਪਰਿਵਾਰ ਨੇ ਦੀ ਅਣਗਹਿਲੀ ਕਾਰਨ 270 ਮੀਟਰ ਤਾਰ ਵੀ ਜਬਰੀ, ਫਿਰ ਇਹ ਹੁਣ ਕਹਿੰਦੇ ਵੀ ਸਾਡੇ ਇਹ ਤਾਰ ਤੋਂ ਤਾਰ ਪਾਈ ਜਾਵੇ। ਤੇ ਮੇਰੇ ਨਾਲ ਬਹੁਤ ਧੱਕਾ ਹੁੰਦਿਆ। ਮੈਂ ਚਿੱਠੀਆਂ ਐਕਸੀਅਨ, ਐਸਡੀਓ, ਹਰ ਇੱਕ ਨੂੰ ਚਿੱਠੀਆਂ ਹੀ ਪਾਈਆਂ ਵਾ, ਮੁੱਖ ਮੰਤਰੀ ਤੱਕ ਮੈਂ ਚਿੱਠੀਆਂ ਪਾਤੀਆਂ। ਸਾਡੀ ਪਿੰਡ ਦੀ ਪੰਚਾਇਤ ਫੈਸਲਾ ਕੀਤਾ, 6 ਵਾਰੀ ਫੈਸਲਾ ਕੀਤਾ ਜੀ ਪਿੰਡ ਦੀ ਪੰਚਾਇਤ ਨੇ। ਕਹਿੰਦੇ ਵੀ ਉਹ ਘਰ ਪਰਿਵਾਰ ਗਲਤ ਆ, ਜਦੋਂ ਤੁਸੀਂ ਉਹਨਾਂ ਦੀ ਤਾਰ ਨਹੀਂ ਅੱਧੇ ਕਿੱਲੇ ਤੋਂ ਪੈਣ ਦਿੱਤੀ, ਉਹਨਾਂ ਖਰਚਾ ਲਾ ਕੇ 270 ਮੀਟਰ ਤਾਰ ਪਾਈ ਆ। ਪਰ ਅੱਜ ਜਬਰੀ ਇਹ ਸੰਘਰਸ਼ ਕਮੇਟੀ ਦੇ ਜ਼ੋਰ ਨਾਲ ਕਹਿੰਦੇ ਇੱਧਰ ਦੀ ਤਾਰ ਪਾਣੀ। ਸੰਘਰਸ਼ ਕਮੇਟੀ ਬਹੁਤ ਸਾਡੇ ਨਾਲ ਧੱਕਾ ਕਰਦੇ। ਮੈਂ ਇਸ ਟਾਈਮ ਤੇ ਚੱਕੀ ਦਾ ਆਣ ਕੇ ਆਪਣਾ ਕਾਰੋਬਾਰ ਕੀਤਾ ਜੀ। ਮੰਗ ਕਰਦੇ ਆ ਵੀ ਤਾਰ ਉਹ ਆਪਣੀ ਮਗਰੋਂ ਪਾਉਣ ਤੇ ਆਪਣਾ ਕੰਮ ਚਲਾਉਣ, ਇੱਕ ਦੀਆਂ ਭਾਵੇਂ ਦੋ ਚੱਕੀਆਂ ਲਾਉਣ।
ਮੇਰਾ ਨਾਮ ਭਗਵੰਤ ਸਿੰਘ ਹੈ, ਮੌਜੂਦਾ ਸਰਪੰਚ ਮੈਂ।
ਸਰਪੰਚ ਸਾਹਿਬ, ਜਿਹੜਾ ਇੱਕ ਮਸਲਾ ਵੇਖਣ ਨੂੰ ਮਿਲ ਰਿਹਾ ਵਾ ਕਿ ਕਿਸਾਨ ਤੁਹਾਡੇ ਪਿੰਡ ਦੇ ਕੁਝ ਆਪਸ ਚ ਧਿਰਾਂ ਭਿੜਦੀਆਂ ਪਈਆਂ, ਕੀ ਮਾਮਲਾ ਹੈਗਾ ਸਾਰਾ ਜੀ? ਤੁਸੀਂ ਰਾਜੀਨਾਮਾ ਨਹੀਂ ਕਰਾਇਆ ਇਹਨਾਂ ਦਾ, ਬਿਠਾਈ ਨਹੀਂ ਪੰਚਾਇਤ?
ਇਹ ਰਾਜੀਨਾਮੇ ਦੀ ਕੋਸ਼ਿਸ਼ ਕੀਤੀ ਆ, ਮਤਲਬ ਸਾਰੀਆਂ ਧਿਰਾਂ ਵੱਲੋਂ ਕੀਤੀ ਗਈ ਆ। ਮਸਲਾ ਇਹ ਹੋਇਆ ਵਾ ਵੀ ਜਦੋਂ ਜੇਈ ਨੇ ਪਹਿਲਾ ਐਸਟੀਮੇਟ ਲਾਇਆ ਸੀ, ਉਸ ਤੇ ਹੀ ਉਹਨੂੰ ਕਾਇਮ ਰਹਿਣਾ ਚਾਹੀਦਾ ਹੈ। ਉਸ ਨੂੰ ਕਿਉਂ ਨਹੀਂ ਪੁੱਟ ਅਪ ਕੀਤਾ ਗਿਆ? ਦੁਬਾਰਾ ਉਹ ਐਸਟੀਮੇਟ ਭੰਨ ਕੇ ਇਹ 6 ਲੱਖ ਦਾ ਖਰਚ ਗਵਰਨਮੈਂਟ ਦਾ ਕੀਤਾ ਨੇ, ਤੇ ਉਸ ਤੇ ਰਹਿਣਾ ਚਾਹੀਦਾ। ਇਹ ਦੋਵਾਂ ਧਿਰਾਂ ਨੂੰ ਲੜਾਉਣ ਵਾਲਾ ਇੱਕ ਜੇਈ ਆ, ਸਹੀ ਹੈ ਨਾ? ਜੇ ਇਹ ਜੇਈ ਪਹਿਲਾਂ ਹੀ ਕੇਸ ਪੁੱਟ ਅਪ ਕਰਦਾ ਜਾਂ ਇਹਨੂੰ ਮਤਲਬ ਪੁਲਿਸ ਦੇ ਜ਼ਰੀਏ ਵੀ ਉਹ ਕਰਾਉਂਦਾ ਤੇ ਉਹ ਹੋ ਜਾਣਾ ਚਾਹੀਦਾ ਸੀ, ਕਿਉਂਕਿ ਇਹ ਦੋਵਾਂ ਧਿਰਾਂ ਦਾ ਆਪਸੀ ਕਾਸਟ ਦੀ ਵਜ੍ਹਾ ਨਾਲ ਝਗੜਾ ਹੋਣ ਦਾ ਚਾਂਸ ਬਣਦਾ, ਜਿਹੜਾ ਅਸੀਂ ਪਹਿਲਾਂ ਵੀ ਚੌਂਕੀ ਤੇ ਕਹਿ ਚੁੱਕੇ ਹਾਂ ਵੀ ਇਹ ਲੜਾਈ ਦਾ ਚਾਂਸ ਬਣਦਿਆ ਵਾ। ਇਹ ਜੇਈ ਦੀ ਗਲਤੀ ਆ, ਮਹਿਕਮੇ ਦੀ ਗਲਤੀ ਆ, ਮਹਿਕਮਾ ਇਹਦਾ ਜ਼ਿੰਮੇਵਾਰ ਆ ਕਿ ਉਹਨੇ ਵੇਖਣਾ ਹੈ ਕਿ ਕਿੱਥੋਂ ਸਹੀ ਲੱਗਦਾ ਵਾ, ਨਾ ਕਿ ਇਹਨਾਂ ਵੇਖਣਾ ਨਾ ਉਹਨਾਂ ਵੇਖਣਾ ਘਰ ਵਾਲਾ, ਠੀਕ ਹੈ ਨਾ? ਇਹ ਮਹਿਕਮੇ ਦੀ ਜ਼ਿੰਮੇਵਾਰੀ ਆ। ਇਹਨਾਂ ਦੋਵਾਂ ਧਿਰਾਂ ਦਾ ਨਹੀਂ ਮੈਂ ਸਮਝਦਾ ਵੀ ਕੋਈ ਵੀ ਕਸੂਰ ਆ। ਮਹਿਕਮਾ ਇਹਦੀ ਜ਼ਿੰਮੇਵਾਰੀ ਤੋਂ ਭੱਜਿਆ ਵਾ। ਮਹਿਕਮੇ ਨੇ ਇਹ ਨਹੀਂ ਸੋਚਿਆ ਵੀ ਇਹ ਆਮ ਜਨਤਾ ਦਾ ਜ਼ਿਆਦਾ ਖਰਚ ਲੱਗਣ ਦਿਆ, ਟੈਕਸ ਤੋਂ ਗਿਆ ਪੈਸਾ, ਵੀ ਅਸੀਂ 6 ਲੱਖ ਦੀ ਕੇਬਲ ਲਾਉਂਦੇ ਆ ਤੇ ਜਿਹੜੀ 1.5 ਲੱਖ ਦੀ ਕੇਬਲ ਪੈਣੀ ਸੀ। ਪਰ ਪੰਚਾਇਤ ਚਾਹੁੰਦੀ ਆ ਵੀ ਇਹ ਰਜਾਮੰਦੀ ਨਾਲ ਲੱਗੇ, ਦੋਵਾਂ ਧਿਰਾਂ ਦੀ, ਜਿੱਥੇ ਵੀ ਲੱਗੇ ਰਜਾਮੰਦੀ ਨਾਲ ਲੱਗੇ। ਅਸੀਂ ਇਸੇ ਕਰਕੇ ਉਹ ਪੰਚਾਇਤ ਨੂੰ ਬਾਰ-ਬਾਰ ਪੁਲਿਸ ਕਹਿੰਦੀ ਆ ਵੀ ਤੁਸੀਂ ਇਹ 'ਚ ਮਤਲਬ ਇਹਨਾਂ ਨਾਲ ਕੰਪਰੋਮਾਈਜ਼ ਕਰਾਓ। ਅਸੀਂ ਸਾਡਾ ਜੋ ਸੁਝਾਅ ਸੀ ਵੀ ਉਹ ਟਰਾਂਸਫਾਰਮ ਜਿਹੜਾ ਇਹਨਾਂ ਦੇ ਬੂਹੇ ਅਗਾੜੀ ਲੱਗਾ ਵਾ, ਉਹ ਟਰਾਂਸਫਾਰਮ ਅੱਗੇ ਕਰਕੇ ਲਾ ਦਿਓ ਤੇ ਦੋਵਾਂ ਨੂੰ ਇੱਕੋ ਵੱਡਾ ਟਰਾਂਸਫਾਰਮ ਕਰਕੇ ਤੇ ਦੋਵਾਂ ਨੂੰ ਸਪਲਾਈ ਉੱਥੋਂ ਦਿਓ, ਤਾਂ ਜੇ ਦੋਵਾਂ ਦੀ ਰਹਿ ਰਹਿੰਦੀ ਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਜੀ ਅਸੀਂ ਬਾਬੇ ਮੇਜਰ ਸਿੰਘ ਵੱਲੋਂ ਆਈ ਫੌਜ, ਇਹ ਸਾਨੂੰ ਪਤਾ ਲੱਗਾ ਵੀ ਸਾਡੇ ਮਜ਼੍ਹਬੀ ਸਿੰਘਾਂ ਨਾਲ ਧੱਕਾ ਹੋਣ ਡਿਆ, ਇਸ ਕਰਕੇ ਅਸੀਂ ਇੱਥੇ ਪਹੁੰਚੇ ਹਾਂ। ਤੇ ਸੰਘਰਸ਼ ਕਮੇਟੀ ਦੇ ਨਾਲ ਵੀ ਅਸੀਂ ਬੇਨਤੀ ਕਰਦੇ ਹਾਂ ਵੀ ਜੋ ਵੀ ਜੇ ਕਿਸੇ ਨੂੰ ਕੱਲ੍ਹ ਨੂੰ ਕਿਸੇ ਨੂੰ ਸੱਟ ਫੇਟ ਲੱਗਦੀ ਆ, ਜਾਂ ਸੰਘਰਸ਼ ਜ਼ਿੰਮੇਵਾਰ ਆ ਤੇ ਜਾਂ ਇਹ ਪ੍ਰਸ਼ਾਸਨ ਜ਼ਿੰਮੇਵਾਰ ਆ ਬਿਜਲੀ ਵਾਲੇ, ਕਿਉਂਕਿ ਜੇ ਉਹਨਾਂ ਦੀ ਪਹਿਲੋਂ ਤਾਰ ਨਹੀਂ ਲੱਗੀ, ਜਦੋਂ ਅੱਧੇ ਕਿੱਲੇ ਤੋਂ ਤਾਰ ਪੈਂਦੀ ਤੇ ਹੁਣ ਉਹ ਗਰੀਬ ਆਦਮੀ ਦੋ ਢਾਈਆਂ ਕਿੱਲਿਆਂ ਤੋਂ ਤਾਰ ਪਾ ਕੇ ਲਿਆਏ ਆ। ਜੇ ਅੱਜ ਇਹ ਕਲੋਸ ਕਰਕੇ ਤਾਰ ਸਾਨੂੰ ਆਂਹਦੇ ਵੀ ਇੱਧਰੋਂ ਪਾਉਣੀ ਆ, ਇਹ ਗਰੀਬਾਂ ਨਾਲ ਧੱਕਾ ਨਹੀਂ ਹੋਣਾ ਚਾਹੀਦਾ, ਕਿਉਂਕਿ ਜੇ ਉਹਨਾਂ ਨੇ ਤਾਰ ਨਹੀਂ ਉਹਨਾਂ ਪੈਣ ਦਿੱਤੀ ਤੇ ਪੈਣ ਇੱਧਰੋਂ ਵੀ ਨਹੀਂ ਦੇਣੀ। ਉਹ ਆਪਣੀ ਤਾਰ ਆਪਣੀ ਵੱਖਰੀ ਪਾਉਣ, ਇੱਧਰੋਂ ਤਾਰ ਪਾਉਣ ਦੀ ਕੋਸ਼ਿਸ਼ ਨਾ ਕਰਨ। ਜੇ ਕਿਸੇ ਨਾਲ ਕੋਈ ਵਾਧਾ ਘਾਟਾ ਹੋ ਗਿਆ, ਇਹਦੇ ਵਿੱਚ ਜ਼ਿੰਮੇਵਾਰ ਜਾਂ ਸੰਘਰਸ਼ ਹੋਊਗਾ ਜਾਂ ਪ੍ਰਸ਼ਾਸਨ ਹੋਊਗਾ।
ਬਾਬਾ ਜੀ, ਧੱਕੇ ਨਾਲ ਤਾਰ ਨੂੰ ਪਾ ਕੇ ਲੈ ਜਾਂਦੇ ਆ, ਤੇ ਕੀ ਕਹਿਣਾ ਚਾਹੋਗੇ ਇਹਦੇ ਬਾਰੇ?
ਇਹ ਬਾਬਾ ਜੀ, ਜੇ ਧੱਕੇ ਨਾਲ ਤਾਰ ਪਾਉਂਦੇ ਆ,
ਧੱਕਾ ਇਹ ਕਰਨਗੇ ਉਸੇ ਦਿਨ।
ਜੇ ਇਹ ਧੱਕੇ ਨਾਲ ਤਾਰ ਪਾਉਂਦੇ ਆ ਤੇ ਕੱਲ੍ਹ ਨੂੰ ਕੋਈ ਫਿਰ ਸਾਨੂੰ ਵੀ ਕੋਈ ਧੱਕਾ ਕਰਨਾ ਪਿਆ ਤੇ ਉਹ ਕਰਾਂਗੇ। ਇਹਦੇ ਵਿੱਚ ਇਹਨਾਂ ਨੂੰ ਸੰਘਰਸ਼ਾਂ ਨੂੰ ਵੀ ਇਹ ਬੇਨਤੀ ਆ ਵੀ ਇਹ ਆਪਣੀ ਜਿਹੜੀ ਵੀ ਪਹਿਲੋਂ ਕਿਉਂ ਨਹੀਂ ਇਹਨੇ ਸੰਘਰਸ਼ ਨੇ ਸਟੈਂਡ ਲਿਆ? ਜੇ ਅੱਜ ਸਟੈਂਡ ਲੈਣ ਡਿਆ, ਬਿਜਲੀ ਘਰ ਜਾ ਕੇ ਧਰਨੇ ਲਾਉਣ ਡਿਆ ਆ, ਜਿੱਦਣ ਇਹਨਾਂ ਗਰੀਬਾਂ ਦੀ ਤਾਰ ਨਹੀਂ ਪੈਣ ਦਿੱਤੀ ਤੇ ਉਦਣ ਇਹਨਾਂ ਨੇ ਕਿਉਂ ਨਹੀਂ ਸਟੈਂਡ ਲਿਆ ਵੀ ਉਹਨਾਂ ਦੀ ਤਾਰ ਪਾਉਣ ਦੇ? ਪਿੱਛੋਂ ਵੀ ਪੈਲੀਆਂ ਦੇ ਵਿੱਚ ਦੀ ਤਾਰ ਆਈ ਆ, ਪਿੱਛੋਂ ਵੀ ਪੈਲੀਆਂ ਦੇ ਵਿੱਚ ਦੀ ਤਾਰ ਆਈ, ਹਰ ਇੱਕ ਦੇ ਘਰ ਬੱਤੀ ਲੱਗੀ ਆ, ਮੁਫਤ ਤੇ ਬੱਤੀ ਬਾਲਦੇ ਆ, ਕੋਈ ਇਹੋ ਜਿਹੀ ਗੱਲ ਨਹੀਂ ਆ। ਤੇ ਤਾਂ ਫਿਰ ਕਿਉਂ ਗਰੀਬਾਂ ਦੀ ਤਾਰ ਕਿਉਂ ਨਹੀਂ ਪੈਣ ਦਿੱਤੀ? ਇਹ ਗਰੀਬਾਂ ਨਾਲ ਕਿਉਂ ਧੱਕਾ ਵਾ? ਮੋਦੀ ਸਾਹਿਬ ਦੇ ਅਗਾੜੀ ਵੀ ਅਸੀਂ ਬੇਨਤੀ ਕਰਦੇ ਹਾਂ ਵੀ ਗਰੀਬਾਂ ਨਾਲ ਸੰਘਰਸ਼ ਵੀ ਧੱਕਾ ਕਰੇ, ਗੌਰਮੈਂਟ ਵੀ ਕਰੇ ਧੱਕਾ, ਤੇ ਕਿੱਥੇ ਗੱਲ ਜਾਊਗੀ? ਜੇ ਇਹ ਧੱਕੇ ਨਾਲ ਤਾਰ ਪਾਉਂਦੇ ਆ ਤੇ ਫਿਰ ਸਾਨੂੰ ਵੀ ਜੇ ਕੁਛ ਕਰਨਾ ਪਿਆ ਤੇ ਕਰਾਂਗੇ। ਅਸੀਂ ਬਾਬੇ ਮੇਜਰ ਸਿੰਘ ਦੀ ਫੌਜ ਵੱਲੋਂ ਆਏ ਆ ਤੇ ਇਹਨਾਂ ਦੇ ਅਗਾੜੀ ਬੇਨਤੀ ਇਹੋ ਹੀ ਆ ਵੀ ਇਹਨਾਂ ਰਲ ਮਿਲ ਕੇ ਵੀ ਉਹਨਾਂ ਨੂੰ ਕਹੋ ਵੀ ਆਪਣੀ ਤਾਰ ਵੱਖਰੀ ਪਾਉਣ, ਇੱਧਰੋਂ ਤਾਰ ਨਾ ਪਾਉਣ, ਕਲੌਸ ਨਾ ਸੜਕ ਕਰਨ, ਸੜਕ ਕਲੌਸ ਕਰਕੇ ਇੱਧਰੋਂ ਤਾਰ ਰੱਖਣ ਦੀ ਕੋਸ਼ਿਸ਼ ਨਾ ਕਰਨ। ਜੇ ਉਹਨਾਂ ਨੇ ਗਰੀਬਾਂ ਨੇ ਆਪਣੇ ਪੈਸੇ ਲਾ ਕੇ ਆਪਣੀ ਇਹ ਤਾਰ ਪਾਈ ਆ ਤੇ ਉਹ ਆਪਣੀ ਤਾਰ ਵੱਖਰੀ ਲਾਉਣ।
ਐਸਡੀਓ ਸਾਹਿਬ, ਇੱਕ ਪਿੰਡ ਨੂਰਦੀ ਵਿੱਚ ਟਰਾਂਸਫਾਰਮਰ ਲੈ ਕੇ ਕੋਈ ਝਗੜਾ ਹੋ ਰਿਹਾ ਵਾ, ਕੀ ਮਾਮਲਾ ਹੈਗਾ ਸਰ? ਭਗਵਾਨ ਸਿੰਘ ਨੇ ਕੰਪਲੇਂਟ ਕੀਤੀ ਹੋਈ ਹੈ।
ਓਕੇ। ਉਹ ਜਿਹੜਾ ਹੈ ਨੂਰਦੀ ਵਿੱਚ ਨਾ, ਇਹ ਖਪਤਕਾਰ ਸਾਡੇ ਕੋਲ ਇੱਕ ਐਪਲੀਕੇਸ਼ਨ ਆਈ ਆ ਨਵਾਂ ਕਨੈਕਸ਼ਨ ਲੈਣ ਵਾਸਤੇ। ਉਹਦਾ ਅਸੀਂ ਐਸਟੀਮੇਟ ਵਗੈਰਾ ਤਿਆਰ ਕਰਤਾ ਵਾ, ਜੋ ਵੀ ਆ। ਉੱਥੇ ਜਦੋਂ ਮੌਕੇ ਤੇ ਕੰਮ ਕਰਨ ਗਏ, ਉਦੋਂ ਇਹ ਸਾਹਮਣੇ ਆ, ਉਹਨਾਂ ਦਾ ਨਾਮ ਹੈਗਾ ਵਾ, ਉਹਨਾਂ ਦਾ ਨਾਮ ਹੈਗਾ ਵਿਕਰਮ, ਜਿਹਨਾਂ ਦੀ ਪਹਿਲਾਂ ਆਪਾਂ ਕਨੈਕਟ ਦਾ ਟਰਾਂਸਫਾਰਮਰ 25 ਕੇਵੀ, ਭਗਵੰਤ ਸਿੰਘ ਹੋਣਾ, ਇਹਨਾਂ ਨੇ ਜੀ ਸਾਹਿਬ ਨੂੰ ਰੋਕਤਾ ਵਾ ਉੱਥੋਂ 11 ਕੇਵੀ ਤਾਰ ਜੋੜਨ ਵਾਸਤੇ। ਜਦੋਂ ਉਹਨਾਂ ਨੂੰ ਪੁੱਛਿਆ ਗਿਆ ਤੇ ਉਹ ਆਂਦੇ ਆ ਵੀ ਅਸੀਂ ਇੱਥੋਂ ਨਹੀਂ ਜੋੜਨ ਦੇਣੀ, ਪਏ ਦੇ ਉੱਤੇ ਟਰਾਂਸਫਾਰਮਰ ਲੱਗਾ ਵਾ, ਨੀਅਰੈਸਟ ਪੁਆਇੰਟ ਸਾਡਾ ਉਹ ਬਣਦਾ, ਇਸ ਕਰਕੇ ਉੱਥੋਂ ਸਾਨੂੰ ਤਾਰ ਜੋੜਨੀ ਆ। ਉਹ ਉਹਨਾਂ ਦੀ ਕੋਈ ਆਪਸ 'ਚ ਕੋਈ ਪਿੰਡ 'ਚ ਮਸਲਾ ਹੈਗਾ, ਜਿਸ ਕਰਕੇ ਉਹ ਆਂਦੇ ਆ ਵੀ ਅਸੀਂ ਜੋੜਨ ਦੇਣੀ। ਕੁਝ ਸਮਾਂ ਪਹਿਲਾਂ ਕੋਈ ਟਰਾਂਸਫਾਰਮਰ ਇਹਨਾਂ ਜਦੋਂ ਲਵਾਇਆ ਸੀ ਤੇ ਉਹਨਾਂ ਵੱਲੋਂ ਆਂਦੇ ਕੋਈ ਰੋਕਿਆ ਗਿਆ ਸੀ, ਇਸ ਕਰਕੇ ਨਹੀਂ ਜੋੜਨ ਦੇਣੀ।
ਸਰ, ਜਦੋਂ ਮਾਮਲਾ ਟ੍ਰਾਂਸਫਾਰਮਰ ਕਿੰਨੀ ਕੁ ਦੂਰ ਤੋਂ ਜਿਹੜੀ ਤਾਰ ਲੈਂਦੀ?
ਉਦੋਂ ਉਹ ਸਾਨੂੰ ਲਾਈਨ ਜਿਹੜੀ ਆ ਉਹ ਦੂਰੀ ਕੋਈ ਹੈ ਨਹੀਂ, ਜਿੱਥੇ ਬਾਹਰ ਰੋਡ ਹੈ, ਮੇਰੇ ਖਿਆਲ 3-400 ਮੀਟਰ ਤੋਂ ਲਿਆਂਦੀ ਆ।
ਤਕਰੀਬਨ ਦੋ ਪਾਣੇ ਗਏ।
ਹੈਂ?
ਦੋ ਕੁ ਜਦੋਂ ਪਹਿਲਾਂ ਉਹਨਾਂ ਰੁਕੇ ਸੀ ਸਰਪੰਚ ਦੇ ਕੋਲ ਪਾਣੇ।
ਹਾਂਜੀ, 140 ਮੀਟਰ ਦੇ ਲਾਗੇ ਚੱਕ ਗਿਆ ਉੱਥੋਂ ਲਿਆ ਕੇ ਪਾਇਆ ਇਹਨਾਂ ਨੂੰ, ਚਾਲੂ ਕੀਤਾ ਇਹ ਟਰਾਂਸਫਾਰਮਰ।
ਜਿਹੜਾ ਟ੍ਰਾਂਸਫਾਰਮਰ ਲੱਗਾ ਹੈ ਪ੍ਰਵਾਸੀ, ਉਹਨਾਂ ਦਾ ਪਰਸਨਲ ਉਹਨਾਂ ਨੇ ਆਪਣੇ ਖਰਚੇ ਤੇ ਲਗਾਇਆ?
ਨਹੀਂ, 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 ਇਹ ਟਰਾਂਸਫਾਰਮਰ ਦਾ ਖਰਚਾ ਕੋਈ ਨਹੀਂ ਹੁੰਦਾ ਜੀ। ਇਹਦੀ ਫੀਸ ਜਮ੍ਹਾਂ ਜੋ ਵੀ ਹੁੰਦੀ ਹੈ ਉਹ ਜਮ੍ਹਾਂ ਕਰਾਉਣ ਉਪਰੰਤ ਮਹਿਕਮਾ ਆਪਣੇ ਤੌਰ ਤੇ ਦਾ ਕੰਮ ਕਰਦਾ ਵਾ। 100 ਕਿਲੋਵਾਟ ਤੋਂ ਘੱਟ ਵਾਲੇ ਜਿਹੜੇ ਆ, ਸਾਰਾ ਕੰਮ ਜਿਹੜਾ ਮਹਿਕਮਾ ਆਪਣੇ ਤੌਰ ਤੇ।
ਸਰ, ਉਹਦੀ ਕਿੰਨੀ ਕੁ ਫੀਸ ਟੋਟਲ ਲੱਗ ਚੁੱਕੀ ਹੈ? 2 ਲੱਖ ਰੁਪਏ ਸੱਟ ਲੱਗ ਚੁੱਕਾ ਹੈ।
ਇਹ ਤੇ ਰਿਕਾਰਡ ਚੋਂ ਵੇਖ ਕੇ ਮੈਂ ਤੁਹਾਨੂੰ ਹੁਣ ਦੱਸ ਸਕਦਾ ਵਾਂ। ਹਾਂ।